ਬਠਿੰਡਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਨੇ ਵਿਦੇਸ਼ ਵਿੱਚ ਬੈਠੇ ਪਵਨਪ੍ਰੀਤ ਸਿੰਘ ਦੇ ਆਦੇਸ਼ ਤੇ ਦੋ ਥਾਵਾਂ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ। ਪੁਲਿਸ ਨੇ ਇਹਨਾਂ ਕੋਲੋਂ ਚਾਰ ਮੋਬਾਈਲ ਫੋਨ ਅਤੇ ਇੱਕ ਵਾਈਫਾਈ ਡੋਂਗਲ ਬਰਾਮਦ ਕੀਤੀ। ਮਾਮਲਾ ਮਾਨਾਵਾਲਾ ਪਿੰਡ ਅਤੇ ਏਅਰ ਫੋਰਸ ਸਕੂਲ ਨਾਲ ਸੰਬੰਧਿਤ ਹੈ। ਗ੍ਰਿਫਤਾਰ ਨੌਜਵਾਨਾਂ ਵੱਲੋਂ ਦੱਸਿਆ ਕਿ ਪਵਨਪ੍ਰੀਤ ਸਿੰਘ ਨੇ ਨਾਅਰੇ ਲਿਖਣ ਲਈ ਪੈਸੇ ਦਿੱਤੇ। ਪੁਲਿਸ ਹੋਰ ਖੁਲਾਸਿਆਂ ਲਈ ਪੁੱਛਗਿੱਛ ਕਰ ਰਹੀ ਹੈ।
ਪਿਛਲੇ ਦਿਨੀ ਦੋ ਵਾਕਿਏ ਹੋਏ ਸੀ। ਇੱਕ ਤੇ ਰਾਮਾ ਥਾਣੇ 'ਚ ਹੋਇਆ ਸੀ। ਇਹ ਪਰਚਾ ਤੇ 23 ਤਰੀਕ ਨੂੰ ਆਪਾਂ ਦਰਜ ਕੀਤਾ ਸੀ ਉੱਥੇ ਰਾਮੇ 'ਚ, ਸੈਕਸ਼ਨ 1900 197 1 ਤੇ, ਜਿਹੜਾ Punjab Prevention of Defacement Property Act ਹੈਗਾ। ਵਕੂਆ ਸੀ 19 ਤੇ 20 ਦੀ ਰਾਤ ਦਾ, ਕਿਉਂਕਿ ਥੋੜਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਵੇਂ ਹੀ ਪਤਾ ਲੱਗਾ ਤੁਰੰਤ FIR ਦਰਜ ਕੀਤੀ। ਉਹ ਤੇ ਸਕੂਲ ਦੇ ਮਾਨਾ ਵਾਲਾ ਪਿੰਡ ਜਿਹੜਾ ਹੈਗਾ ਤੇ ਸਕੂਲ ਦੀ ਕੰਧ ਤੇ ਖਾਲਿਸਤਾਨ ਦੇ ਨਾਰੇ ਲਿਖੇ ਗਏ ਸਨ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ 27 ਤਰੀਕ ਨੂੰ ਇੱਕ ਇਹੀ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ। ਸੇਮ ਹੀ ਖਾਲਿਸਤਾਨ ਦੇ ਜਿਹੜੇ ਹੈਗੇ ਆ ਸਮਰਥਨ ਵਾਲੇ ਉਹ ਨਾਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ, ਕੇਂਦਰੀ ਵਿਦਿਆਲਿਆ, ਉਹਦੀ ਕੰਧ ਤੇ। ਟੂ ਬਿਗਿਨ ਵਿਦ ਦੋਵੇਂ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ। ਫਿਰ ਉਦੋਂ ਦੀ ਸਾਡੀ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ, ਕਿਉਂਕਿ ਹੇਠ ਉੱਤੇ ਦੋ ਹੋ ਗਏ ਸੀ ਤਾਂ ਇਹ ਫਿਰ ਅਸੀਂ ਕਰੈਕ ਕਰਨ ਤੇ ਲੱਗੇ ਹੋਏ ਸੀ, ਸੀਰੀਅਸ ਮੈਟਰ ਸੀ। ਸੋ ਉਹਦੇ 'ਚ ਸਾਨੂੰ ਕਾਮਯਾਬੀ ਮਿਲੀ।